ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਜਾਣਕਾਰੀ ਲੈਂਦੇ ਹਾਂ ਵਿਟਾਮਿਨ ਬਾਰੇ, Vitamin A ਬਾਰੇ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ Vitamin A, B, C, D ਤੇ। ਅੱਜ ਆਪਾਂ ਸ਼ੁਰੂ ਕਰਦੇ ਹਾਂ Vitamin A ਤੋਂ। ਜਿਹੜਾ ਵਿਟਾਮਿਨ ਸ਼ਬਦ ਹੁੰਦਾ ਇੱਕ ਇਹ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਪਹਿਲਾਂ ਵਿਟਾਮਿਨ ਹੁੰਦਾ ਇੱਕ ਲਾਤੀਨੀ ਭਾਸ਼ਾ ਦਾ ਸ਼ਬਦ ਹੁੰਦਾ ਇਹ, ਜਿਸ ਨੂੰ ਆਪਾਂ ਇੱਕ ਜ਼ਿੰਦਗੀ ਕਹਿ ਸਕਦੇ ਹਾਂਗੇ। ਇਹ ਬਹੁਤ ਜ਼ਰੂਰੀ ਹੁੰਦਾ ਹੈ, ਆਪਣੇ ਸਰੀਰ ਦੇ ਅੰਦਰ ਨਹੀਂ ਬਣਦਾ, ਇਹ ਆਪਾਂ ਨੂੰ ਖੁਰਾਕ ਤੋਂ ਹੀ ਲੈਣਾ ਪੈਂਦਾ ਹੈਗਾ। ਅੱਜ ਆਪਾਂ ਗੱਲ ਕਰਾਂਗੇ ਵਿਟਾਮਿਨ ਦੀ ਕਮੀ, ਲੋੜ, ਇਲਾਜ, ਸਾਰਾ ਚੀਜ਼ ਦੀ ਜਾਣਕਾਰੀ ਕਰਾਂਗੇ ਆਪਾਂ ਵੀ ਕੀ ਹੁੰਦਾ ਇਹ, ਹਨਾ। ਇਹ ਸਭ ਤੋਂ ਪਹਿਲਾਂ ਆਪਾਂ ਇਹ ਜਾਣਕਾਰੀ ਲੈਂਦੇ ਹਾਂ, ਇਹ ਵਿਟਾਮਿਨ ਹੁੰਦੇ ਆ, ਇੱਕ ਤਾਂ ਚਿਕਨਾਈ ਚ ਘੁਲਣ ਵਾਲੇ ਹੁੰਦੇ ਹੈਗੇ, ਇੱਕ ਹੁੰਦੇ ਹੈਗੇ ਪਾਣੀ ਚ ਘੁਲਣ ਵਾਲੇ, ਦੋ ਪ੍ਰਕਾਰ ਦੇ ਹੁੰਦੇ ਹੈਗੇ। ਜਿਵੇਂ Vitamin A ਦੀ ਗੱਲ ਕਰਦੇ ਹਾਂ, ਪਾਣੀ ਚ ਘੁਲਣ ਵਾਲਾ ਹੁੰਦਾ ਹੈਗਾ। ਇਹਦੀ ਕਮੀ ਕਾਰਨ ਕੀ ਹੋ ਜਾਂਦਾ ਹੁੰਦਾ ਜੇ Vitamin A ਦੀ ਕਮੀ ਹੋਵੇ? Vitamin A ਦੀ ਕਮੀ ਕਾਰਨ ਮੰਨ ਲਓ ਅੱਖਾਂ ਦਾ ਰੋਗ ਹੋ ਜਾਂਦਾ ਹੈਗਾ। ਅੱਖਾਂ ਦੇ ਜਿਹੜੇ ਮੰਨ ਲਓ ਚਿੱਟਾ ਵਾਈਟ ਭਾਗ ਹੁੰਦਾ ਆਪਣੀ ਅੱਖ ਦੇ ਵਿੱਚ, ਸਲੇਟੀ ਰੰਗ ਦਾ ਧੱਬਾ ਪੈ ਜਾਂਦਾ ਹੈਗਾ, ਅੱਧਾ ਜਾਂ ਪੂਰਾ ਅੰਨ੍ਹਾਪਣ ਹੋ ਜਾਂਦਾ ਅੱਖਾਂ ਦਾ, ਕਾਫੀ ਪ੍ਰੋਬਲਮ ਆ ਜਾਂਦੀ ਹੈਗੀ, ਚਮੜੀ ਦੀ ਪ੍ਰੋਬਲਮ ਆ ਜਾਂਦੀ ਹੈਗੀ ਸਰੀਰ ਤੇ, ਹਨਾ, ਕਾਫੀ ਦਿੱਕਤ ਆਉਣ ਲੱਗ ਜਾਂਦੀ ਹੈਗੀ ਇਹਦੇ ਨਾਲ। ਇਹਦੇ ਨਾਲ ਫਾਇਦਾ ਕੀ ਹੁੰਦਾ ਆਪਣੇ ਸਰੀਰ ਨੂੰ? ਇਹਦੇ ਨਾਲ ਇਹ ਅੱਖਾਂ ਲਈ ਬਹੁਤ ਜ਼ਰੂਰੀ ਹੁੰਦਾ ਹੈਗਾ, ਸਰੀਰ ਦੇ ਮਿਹਦੇ ਲਈ ਬਹੁਤ ਜ਼ਰੂਰੀ ਹੁੰਦਾ ਇਹ, ਚਮੜੀ ਲਈ ਬਹੁਤ ਵਧੀਆ ਹੁੰਦਾ ਹੈਗਾ ਇਹ, ਬਹੁਤ ਇਹ 'ਚ ਗੁਣ ਹੁੰਦੇ ਹੈਗੇ। ਇਹ ਮਿਲਦਾ ਕਿੱਥੋਂ ਹੈਗਾ ਆਪਾਂ ਨੂੰ? ਇਹ ਜ਼ਿਆਦਾਤਰ ਬੱਚਿਆਂ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ, 1 ਸਾਲ ਤੋਂ ਲੈ ਕੇ 5 ਸਾਲ ਦੇ ਬੱਚਿਆਂ 'ਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਮਿਲਦਾ ਕਿੱਥੋਂ ਆਪਾਂ ਨੂੰ ਜ਼ਿਆਦਾ ਇਹ? ਮਿਲਦਾ ਮੰਨ ਲਓ ਜਿਵੇਂ ਆਪਾਂ ਨੂੰ ਆਂਡੇ ਦੀ ਜ਼ਰਦੀ ਲਾ ਲਓ, ਕਲੇਜੀ ਲਾ ਲਓ, ਮੱਛੀ ਲਾ ਲਓ, ਮੱਛੀ ਦਾ ਤੇਲ ਲਾ ਲਓ, ਹਰੀਆਂ ਸਬਜ਼ੀਆਂ ਲਾ ਲਓ, ਅੰਬ, ਪਪੀਤਾ, ਇਹ ਚੀਜ਼ਾਂ ਤੋਂ ਮਿਲਦਾ ਹੈਗਾ, ਜੋ ਆਪਾਂ ਨੂੰ ਲੈਣੀਆਂ ਜ਼ਰੂਰੀ ਹੁੰਦੀਆਂ ਨੇ। ਇਹ ਆਪਾਂ ਨੂੰ ਸਰਕਾਰ ਨੇ ਵੀ ਐਲਾਨ ਕੀਤਾ ਵਾ, 1 ਤੋਂ 5 ਸਾਲ ਦੇ ਬੱਚੇ ਨੂੰ Vitamin A ਦੀ ਖੁਰਾਕ ਮਿਲਦੀ ਹੈ, ਜਿਹੜੀ ਆਪਾਂ ਨੂੰ 1970 ਤੋਂ ਇਹ ਆਪਣਾ ਸਰਕਾਰ ਦਾ ਐਲਾਨ ਕੀਤਾ ਵਾ, ਉਹਨੂੰ ਤੋਂ ਦੇ ਰਹੇ ਆ ਬੱਚਿਆਂ ਨੂੰ, ਇਹ ਪਿਲਾਉਣੀ ਜ਼ਰੂਰੀ ਹੁੰਦੀ ਹੈਗੀ। ਇਹਦਾ ਇਲਾਜ ਇਹੀ ਹੁੰਦਾ ਹੈਗਾ, ਚੰਗੀ ਖੁਰਾਕ ਦਿਓ ਬੱਚੇ ਨੂੰ, ਚੰਗੀ ਵੱਧ ਤੋਂ ਵੱਧ ਉਹਨਾਂ ਨੂੰ ਸਿਹਤ ਸਹੂਲਤ ਵਧੀਆ ਦਿਓ। ਜਿਹੜੇ ਬਾਲਗ ਬੱਚੇ ਹੁੰਦੇ ਹੈਗੇ ਮੰਨ ਲਓ, ਉਹਨਾਂ ਨੂੰ ਇਹ 250 ਤੋਂ ਲੈ ਕੇ 300 mg microgram ਇਹਦੀ ਲੋੜ ਹੁੰਦੀ ਹੈਗੀ ਡੋਜ਼ ਦੀ। ਜਿਹੜੇ ਆਦਮੀ ਵੱਡੇ ਹੁੰਦੇ ਆ, ਮੰਨ ਲਓ ਔਰਤਾਂ ਆ ਗਈਆਂ, ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ 750 mg microgram ਦੀ ਲੋੜ ਹੁੰਦੀ ਹੈਗੀ Vitamin A the dose ਦੀ। ਤੇ ਚੰਗੀਆਂ ਖੁਰਾਕਾਂ ਲਓ, ਸਰੀਰ ਨੂੰ ਤੰਦਰੁਸਤ ਰੱਖੋ। ਇਹੋ ਜਿਹੀ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਤੇ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।